ਸੰਗਰੂਰ ਮਹਿਲਾਂ ਚੌਂਕ ਦੇ ਨੇੜੇ ਹਾਈਵੇ ਤੇ ਛੋਟਾ ਹਾਥੀ ਅੱਗ ਦੀ ਲਪੇਟ 'ਚ, ਵੱਡਾ ਹਾਦਸਾ ਹੋਣੋਂ ਟਲਿਆ। ਸੰਗਰੂਰ ਮਹਿਲਾਂ ਚੌਂਕ ਵੱਲ ਜਾ ਰਹੇ ਹਾਈਵੇ ਤੇ ਸੂਲਰ ਘਰਾਟ ਦੇ ਨਜ਼ਦੀਕ ਅੱਜ ਇੱਕ ਛੋਟਾ ਹਾਥੀ ਅਚਾਨਕ ਅੱਗ ਦੀ ਲਪੇਟ 'ਚ ਆ ਗਿਆ। ਇਸ ਟੈਂਪੂ ਦੇ ਵਿੱਚ ਲਾਈਟਰਾਂ ਨਾਲ ਭਰੀਆਂ ਹੋਈਆਂ ਸਨ। ਇਹ ਲਾਈਟਰਾਂ ਸਿਗਰਟਾਂ ਮਚਾਉਣ ਦੇ ਕੰਮ ਆਉਂਦੀਆਂ ਹਨ, ਜਿਨ੍ਹਾਂ ਨਾਲ ਅੱਗ ਹੋਰ ਤੇਜ਼ ਹੋ ਗਈ। ਅੱਗ ਕੁਝ ਮਿੰਟਾਂ 'ਚ ਫੈਲ ਗਈ। ਪੂਰਾ ਵਾਹਨ ਸੜ ਕੇ ਸੁਆਹ ਹੋ ਗਿਆ। ਹਾਦਸੇ ਦੀ ਜਾਣਕਾਰੀ ਮਿਲਦਿਆਂ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ। ਤੁਰੰਤ ਹਾਈਵੇ ਤੇ ਆ ਰਹੀਆਂ ਗੱਡੀਆਂ ਦਾ ਰੁਖ ਦੂਜੇ ਪਾਸੇ ਮੁੜਵਾਇਆ ਗਿਆ ਤਾਂ ਜੋ ਕਿਸੇ ਵੱਡੇ ਹਾਦਸੇ ਤੋਂ ਬਚਾਇਆ ਜਾ ਸਕੇ। ਫਾਇਰ ਬ੍ਰਿਗੇਡ ਦੀ ਟੀਮ ਵੀ ਮੌਕੇ ਤੇ ਪਹੁੰਚ ਗਈ। ਪੁਲਿਸ ਮੁਲਾਜ਼ਮਾਂ ਨੇ ਅੱਗ ਬੁਝਾਉਣ ਤੇ ਕਾਬੂ ਪਾਉਣ ਵਾਲੀਆਂ ਗੇਂਦਾਂ ਵੀ ਸੁੱਟੀਆਂ। ਹਾਲਾਂਕਿ ਇੰਨੀ ਅੱਗ ਭਿਆਨਕ ਸੀ ਕਿ ਟੈਂਪੂ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਿਆ। ਅੱਗ ਦੀਆਂ ਲਪਟਾਂ 10-12 ਫੁੱਟ ਤੱਕ ਉੱਚੀਆਂ ਚੜ੍ਹਦੀਆਂ ਜਾ ਰਹੀਆਂ ਸਨ, ਜਿਸ ਕਾਰਨ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਖੁਸ਼ਕਿਸਮਤੀ ਨਾਲ ਹਾਦਸੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪ੍ਰਸ਼ਾਸਨ ਵੱਲੋਂ ਅੱਗ ਲੱਗਣ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਰਿਪੋਰਟਰ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।